ਬਟਾਲਾ ਪੁਲਿਸ ਅਧੀਨ ਪੈਂਦੇ ਸ੍ਰੀ ਹਰਗੋਬਿੰਦਪੁਰ ਬਲਾਕ ਦੇ ਨਜ਼ਦੀਕ ਪਿੰਡ ਗੱਲੋਵਾਲ ਵਿੱਚ ਸਥਿਤ ਇੱਟਾਂ ਦੇ ਭੱਠੇ ਤੇ ਦਰਦਨਾਕ ਘਟਨਾ ਦੌਰਾਨ ਦੋ ਬੱਚਿਆਂ ਦੀ ਇੱਟਾਂ ਦੇ ਥੱਲੇ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮੌਕੇ ਤੇ ਇਕੱਠੀ ਕੀਤੀ ਗਈ ਜਾਣਕਾਰੀ ਅਨੁਸਾਰ ਲੜਕਾ ਗੋਪੀ ਉਮਰ 12 ਸਾਲ ਅਤੇ ਲੜਕੀ ਸ਼ਾਂਤੀ ਉਮਰ 6 ਸਾਲ ਵਾਸੀ ਯੂਪੀ, ਜਿਨ੍ਹਾਂ ਦੀ ਇੱਟਾਂ ਦੇ ਥੱਲੇ ਆ ਕੇ ਮੌਤ ਹੋ ਗਈ। ਘਟਨਾ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਏਐਸਆਈ ਗੁਰਮੁਖ ਸਿੰਘ। ਘਟਨਾ ਦਾ ਜਾਇਜ਼ਾ ਲਿਆ ਗਿਆ ਅਤੇ ਵਿਭਾਗੀ ਕਾਰਵਾਈ ਸ਼ੁਰੂ ਕਰ ਦਿੱਤੀ ਅਤੇ ਮ੍ਰਿਤਕ ਬੱਚਿਆਂ ਦੀਆਂ ਲਾਸ਼ਾਂ ਨੂੰ ਪੋਸਟਮਾਰਟਮ ਕਰਵਾਉਣ ਦੇ ਲਈ ਸਿਵਲ ਹਸਪਤਾਲ ਬਟਾਲਾ ਵਿਖੇ ਭੇਜ ਦਿੱਤਾ ਗਿਆ। ਮ੍ਰਿਤਕ ਬੱਚਿਆਂ ਦੇ ਪਰਿਵਾਰਕ ਮੈਂਬਰ ਇਨਸਾਫ ਦੀ ਗੁਹਾਰ ਲਗਾ ਰਹੇ ਹਨ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
आपका नाम क्या है?
राजेश कुमार।
ਜੋ ਅੱਜ ਘਟਨਾ ਵਾਪਰੀ ਹੈ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੀਏ?
कहना क्या चाहिए बाबूजी, हमको इंसाफ चाहिए ना।
नहीं, हुआ कैसे?
ये हुआ ऐसे कि बाबूजी, हम काम कर रहे थे, बच्चा हमारा पानी देने गया था।
क्या क्या नाम था बच्चे का?
गोपी। मैं पानी पी लिया, फिर हमने रेड़ी अपना रेड़ी लेके बाहर निकाल लिया, रेड़ी ईंट भर के। हम बोले बच्चा चल बाहर चलिए, तो कह रहा है चलो आगे, पीछे पीछे वो आता था, बस दीवार डिग गई है अचानक में।
जब ही दीवार गिरा तो उसी टाइम अंदर कितने आदमी थे आप ਜਿਹੜੇ काम कर रहे थे?
काम करने वाले बंदे सारे मिला के 30-35 बंदे होते हैं।
ठीक, उन्होंने दौड़कर अपनी जान बचाई जैसे कैसे?
नहीं, वो दूजे इधर पराई करने वाले दूजे हैं, उधर परले पासे थे।
ठीक, आप निकासी का काम कर रहे हैं?
हाँ जी।
ठीक है, आप प्रशासन से क्या कहना चाहते हो?
कहना क्या चाहते हैं बाबूजी, जो बच्चा तो हमारा चला गया, अब तो मिलना नहीं है। अब जो सरकार जो सोचेगी वही करेगी।
ठीक है, तो कितनी एज थी बच्चे की उसकी?
उसकी 12 साल।
12 ਸਾਲ की, ਠੀਕ। ਹਾਂਜੀ, ਜਿਹੜੇ ਅੱਜ ਬੱਚੇ ਦੋਨਾਂ ਦੀ ਡੈਥ ਹੋਈ, ਉਹ ਤੁਹਾਡੇ ਕੀ ਲੱਗਦੀ ਸੀ?
मेरी बेटी है।
क्या हुआ क्या?
वो मैं ट्राली लोड कर रहा था और वो भट्ठे में रहा है और ट्राली लोड के बाहर फंदी के बाहर तो ऐसा ट्रक दीवार गिरी है, हम दब गई है।
वो कितनी एज थी उसकी बच्चे की?
वो 6 साल की।
क्या नाम था उसका?
शांति।
दूसरे बच्चे का क्या नाम था?
गोपी।
वो कितनी एज का था?
वो 12 साल का है।
वो आपके साथ काम ही करते हैं जिसका बच्चा था?
ना, वो पानी अपने पिताजी को देने आया था।
आपका नाम क्या है?
छोटे लाल।
उसका नाम क्या है जो लड़के का बाप है, जो छोटा बच्चा है?
उसका राजेश।
तो आप कहाँ से आए हैं?
यूपी।
यूपी से। तो और क्या कितना टाइम हो गया आपको काम करते जहाँ पर?
काम करते 4 महीना हो गई।
तो किस टाइम होया ये वाला वाकया?
हाँ?
कब डिगी दीवार जो
वह 11:40 पर।
11:40। आप सरकार से क्या मांग करते हो?
सरकार से मान देखा जी, सब विचार बताई हैं, जब जस वही तस बताई हैं, तब करा जी।
ਠੀਕ। ਹਾਂਜੀ ਭਾਈ, ਤੁਹਾਡਾ ਨਾਮ ਕੀ?
ਹਾਂਜੀ, ਲਖਵਿੰਦਰ ਸਿੰਘ।
ਇੱਧਰ ਕਰਨੇ
ਹਾਂਜੀ, ਤੁਸੀਂ ਇਸ ਭੱਠੇ ਤੇ ਮੁਨੀਮ ਜੇ?
ਹਾਂਜੀ।
ਅੱਜ ਕਿਵੇਂ ਵਾਕਿਆ ਜਿਹੜਾ ਅੱਜ ਦਾ ਵਾਕਿਆ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ। ਇਹਨਾਂ ਕਿੰਨੇ ਜੀ ਮਾੜੀ ਹੋਈ ਆ, ਮੰਦਭਾਗੀ ਹੋਈ ਆ ਜੀ। ਬੱਚੇ ਖੇਡ ਰਹੇ ਸੀ ਆਪਣੇ ਤੇ ਦੀਵਾਰ ਡਿੱਗੀ ਆ। ਹਾਂਜੀ।
ਹਾਂਜੀ।
ਖੇਡਣ ਨਾਲ ਡਿੱਗੀ ਹੈ ਜਾਂ ਕੰਮ ਕਰਾਇਆ ਜਾ ਰਿਹਾ ਸੀ?
ਨਹੀਂ ਨਹੀਂ, ਕੰਮ ਨਹੀਂ ਕਰਾਇਆ ਜੀ, ਛੋਟੇ ਬੱਚੇ ਆ, 7 ਸਾਲ ਦੇ ਬੱਚੇ ਨੇ ਕੀ ਕੰਮ ਕਰਨਾ? ਉਹ ਤਾਂ ਖੇਡ ਰਹੇ ਸੀ ਆਪਣੇ ਮਾਂ ਪਿਓ ਦੇ ਮਗਰ ਤੇ ਦੀਵਾਰ ਡਿੱਗੀ ਅਚਾਨਕ।
ਇੱਕ ਹਾਂਜੀ,
ਹਾਂਜੀ, ਤੇ ਉਹ ਥੱਲੇ ਆ ਗਏ।
ਕਿੰਨੇ ਬੱਚੇ ਸੀ?
ਦੋ ਬੱਚੇ।
ਕਿੰਨੀ ਕਿੰਨੀ ਏਜ, ਕੋਈ ਪਤਾ ਕੋਈ ਇਹਦਾ?
ਏਜ ਇੱਕ ਦੀ 13 ਕੁ ਸਾਲ ਹੋਏਗੀ ਬੇਟੇ ਦੀ, ਬੇਟੀ ਦੀ ਹੋਏਗੀ 7-8 ਸਾਲ।
ਉਹ ਕੋ ਬਾਲ ਵਿਰੋਧੀ ਹੋ ਰਹੀ ਹੈ ਛੋਟੇ 7 ਸਾਲ ਦੇ ਬੱਚੇ ਕੋਲ।
ਹਾਂਜੀ। ਸਰ, ਮੈਂ ਕਿਹਾ ਖੇਡ ਰਹੇ ਸੀ, ਆਹ ਗੱਲ ਮੈਂ ਕਹਿੰਦਾ ਵੀ ਖੇਡ ਰਹੇ ਸੀ ਬੱਚੇ।
ਤੇ ਕਿਸੇ ਨੇ ਰੋਕਿਆ ਨਹੀਂ ਕਿ ਇੱਧਰ ਭੱਠਾ ਚੱਲ ਰਿਹਾ ਹੈ, ਇੱਧਰ ਇਸ ਵੇਲੇ ਨਹੀਂ ਆਉਣਾ ਪਾਸੇ?
ਕਿੱਧਰ? ਉਹ ਸਰ ਰੋਕੀਦਾ, ਕਹੀਦਾ ਵਾ, ਅਚਾਨਕ ਬੱਚੇ ਆ ਗਏ ਮਗਰ ਮਾਂ ਪਿਓ ਦੇ ਕਰਕੇ ਹੋਇਆ।
ਇਹ ਹੁਣ ਜ਼ਿੰਮੇਵਾਰ ਕੌਣ ਹੈ?
ਹਾਂਜੀ।
ਜ਼ਿੰਮੇਵਾਰ ਤੁਸੀਂ ਹੋ ਜਾਂ ਹੋਰ ਕੋਈ ਹੈ?
ਨਹੀਂ, ਜ਼ਿੰਮੇਵਾਰ ਤੇ ਅਸੀਂ ਆ ਜੀ, ਅਸੀਂ ਇਹ ਕਦੋਂ ਕਹਿੰਦੇ ਨਹੀਂ ਨਹੀਂ ਆ।
ਮੰਨਦੇ ਇਹ ਚੀਜ਼ ਦੀ ਜ਼ਿੰਮੇਵਾਰੀ ਤੇ ਤੁਹਾਡੀ ਹੈ, ਤੁਹਾਡੀ ਜ਼ਿੰਮੇਵਾਰੀ ਅੰਦਰ ਜਾਣ ਨਹੀਂ ਦੇਣਾ ਕਿਸੇ ਨੂੰ।
ਹਾਂਜੀ। ਅਸੀਂ ਤਾਂ ਕਹਿੰਦੇ ਆ ਜੀ ਉਹਨਾਂ ਨੂੰ।
ਨਹੀਂ, ਵੇਖੋ, ਇੰਨੇ ਚਿਰਾਂ ਦੀ ਘਟਨਾ ਵਾਪਰ ਗਈ ਮੁੰਸੀ ਜੀ, ਤੁਸੀਂ ਮਾਲਕਾਂ ਨੂੰ ਫੋਨ ਨਹੀਂ ਕੀਤਾ?
ਹਾਂਜੀ।
ਮਾਲਕ ਅਜੇ ਤੱਕ ਨਹੀਂ ਬੌੜੇ ਵੀ ਐਡਾ ਤਗੜਾ ਟਰਾਈ।
ਨਹੀਂ ਸਰ, ਕੀਤਾ ਮਾਲਕਾਂ ਨੂੰ ਫੋਨ ਜੀ, ਉਹ ਬਾਹਰ ਨਹੀਂ ਗਿਆ ਅਜੇ, ਪਹੁੰਚੇ ਨਹੀਂ, ਪਹੁੰਚ ਜਾਣਗੇ। ਹਾਂਜੀ।
ਅੱਗੇ ਜਿਹੜਾ ਪਹਿਲਾ ਹਾਦਸਾ ਹੋਇਆ ਉਹ ਕਿਸ ਤਰ੍ਹਾਂ ਹੱਲ ਕੀਤਾ ਸੀ ਤੁਸੀਂ?
ਕਿਹੜਾ ਜੀ?
ਅੱਗੇ ਤੋਂ ਪਹਿਲਾਂ ਪੂਰਾ ਹੋਇਆ ਸੀ ਤੇ ਭਈਆ ਇਸ ਤੋਂ ਪਹਿਲਾਂ ਪੂਰਾ ਇੱਕ ਹੋਇਆ ਸੀ, ਉਹਦਾ ਕੀ ਕੀਤਾ ਸੀ?
ਕਿਹੜਾ ਹਾਦਸਾ ਹੋਇਆ ਜੀ? ਨਹੀਂ ਸਰ, ਪਹਿਲਾਂ ਤਾਂ ਕੋਈ ਨਹੀਂ ਹੋਇਆ। ਇਹ ਕਿਹੜਾ ਹੋਇਆ? ਮੇਰੀ ਤੇ ਨੌਲੇਜ ਨਹੀਂ ਹੈ ਜੀ।
ਚਲੋ ਉਹ ਵੀ ਤੁਹਾਨੂੰ ਦਿਖਾਵਾਂਗੇ, ਉਹ ਸਾਡੇ ਕੁਛ ਹੋਰ ਹੈ।
ਉਹ ਨਹੀਂ ਮੇਰੀ ਨੌਲੇਜ ਕਿਹੜਾ ਹੋਇਆ ਦਾ ਜੀ, ਉਹ ਨਹੀਂ ਮੈਨੂੰ।
ਓਕੇ ਓਕੇ। ਨਾਮ ਕੀ ਹੈ ਜੀ?
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ। ਹਾਂਜੀ ਸਰ, ਜਿਹੜੀ ਅੱਜ ਇਹ ਘਟਨਾ ਵਾਪਰੀ ਭੱਠੇ ਦੇ, ਇਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ?
ਇਹ ਇਨਫੋਰਮੇਸ਼ਨ ਮਿਲਣ ਤੇ ਅਸੀਂ ਆਪਣੀ ਪੁਲਿਸ ਪਾਰਟੀ ਭੇਜੀ ਸੀ, ਮੈਂ ਵੀ ਮੌਕਾ ਵੇਖ ਕੇ ਆਇਆ ਜੀ। ਇੱਕ ਗੋਪੀ ਹੈ ਬੱਚਾ 12 ਕੁ ਸਾਲ ਦਾ, ਇਹਦੇ ਪਿਤਾ ਦਾ ਰਕੇਸ਼ ਕੁਮਾਰ ਆ। ਇੱਕ ਲੜਕੀ ਹੈ 6 ਸਾਲ ਦੀ ਸ਼ਾਂਤੀ, ਇਹਦੇ ਪਿਤਾ ਦਾ ਨਾਂ ਛੋਟੂ ਲਾਲ ਹੈ, ਯੂਪੀ ਦੇ ਰਹਿਣ ਵਾਲੇ ਆ। ਇਹ ਉੱਥੇ ਲੇਬਰ ਦਾ ਕੰਮ ਕਰਦੇ ਆ ਤੇ ਭੱਠੇ ਦੇ ਵਿੱਚੋਂ ਇੱਟਾਂ ਜਿਹੜੀਆਂ ਪੱਕੀਆਂ ਬਾਹਰ ਕੱਢ ਰਹੇ ਸੀ। ਇਹਨਾਂ ਦੇ ਬੱਚੇ ਖੇਡ ਰਹੇ ਸੀ ਉੱਥੇ। ਉਹ ਬੱਚੇ ਖੇਡਦੇ ਆ, ਕੋਈ ਉੱਪਰੋਂ ਕਿਰੀ ਦੇ ਜਿਹੜਾ ਉਹ ਕੁਛ ਇੱਟਾਂ ਦਾ ਥੋੜ੍ਹਾ ਇੱਕ ਡਿੱਗਾ ਸਾਈਡ ਨੂੰ, ਰੇਤਲੀ ਮਿੱਟੀ ਆ ਉਹ ਜਿਹੜੀ ਲੱਗੀ ਹੁੰਦੀ ਬਾਹਰ, ਪੱਥਰ ਜਿਹਨੂੰ ਬੋਲਦੇ ਆ, ਉਹ ਡਿੱਗਣ ਕਰਕੇ ਬੱਚੇ ਥੱਲੇ ਆ ਗਏ ਉਹਦੇ। ਉਹ ਕੱਢਣ ਦੇ ਬੱਚੇ ਦੋਨੇ ਜਿਹੜੇ ਆ ਉਹਨਾਂ ਦੀ ਮੌਤ ਹੋਣੀ ਪਾਈ ਗਈ ਹੈ। ਇਹਦੇ ਬਾਰੇ ਬਾਕੀ ਇਨਵੈਸਟੀਗੇਸ਼ਨ ਕਰ ਰਹੇ ਆ ਸਾਰੀ। ਜੋ ਵੀ ਇਨਵੈਸਟੀਗੇਸ਼ਨ ਤਰ੍ਹਾਂ ਸਾਹਮਣੇ ਆਇਆ, ਜਿਹਦੀ ਵੀ ਕੋਈ ਕਸੂਰ ਹੋਇਆ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਡੈਡ ਬੋਡੀ ਇਸ ਨੂੰ ਕਿੱਥੇ?
ਡੈੱਡ ਬੋਡੀ ਜਿਹੜੀ ਅਸੀਂ ਉਹ ਮੋਰਚਰੀ 'ਚ ਭੇਜਤੀ ਆ, ਤਾਂ ਪੋਸਟਮਾਰਟਮ ਕਰਾਵਾਂਗੇ ਸਾਰਾ ਜੀ, ਉਹਦੇ ਮੁਤਾਬਕ ਪ੍ਰੋਪਰ ਕਾਰਵਾਈ ਕਾਨੂੰਨ ਅਨੁਸਾਰ ਕੀਤੀ।
ਉਹਦੀ ਮਾਤਾ ਵੱਲੋਂ ਕਿਹਾ ਗਿਆ ਇਹ ਬੱਚਾ ਸਾਡਾ ਉੱਥੇ ਕੰਮ ਕਰਦਾ ਸੀ, 300 ਰੁਪਏ ਦਿਹਾੜੀ ਲੈਂਦਾ ਸੀ ਇਹਦੇ ਵਿੱਚ।
ਇਹਦੇ ਬਾਰੇ ਵੀ ਮੈਂ ਸਾਰਾ ਵੈਰੀਫਾਈ ਕਰੂੰਗਾ। ਵੈਰੀਫਾਈ ਕਰਨ ਤੋਂ ਬਾਅਦ ਜੋ ਵੀ ਹੋਏਗਾ ਸਾਹਮਣੇ ਤੱਥ ਆਉਣਗੇ, ਉਹਨਾਂ ਮੁਤਾਬਕ ਕਾਰਵਾਈ ਕੀਤੀ ਜਾਊ।
ਇੱਕ ਜਿਹੜੇ ਉਸੇ ਲੇਬਰ ਵਾਲੇ ਉਹਨਾਂ ਨੇ ਕਿਹਾ ਸੀ ਕਿ ਭੱਠੇ ਦੀਆਂ ਸਾਰੀਆਂ ਦੀਵਾਰਾਂ ਜਿਹੜੀਆਂ ਉਹ ਫੁੱਟੀਆਂ ਹੋਈਆਂ ਵਾ ਤੇ ਕਈ ਵਾਰ ਮਾਲਕ ਨੂੰ ਕਿਹਾ ਗਿਆ ਕਿ ਇਹਨੂੰ ਠੀਕ ਕਰਵਾਇਆ ਜਾਵੇ।
ਇਹ ਸਾਰਾ ਹੀ ਡਿਪਾਰਟਮੈਂਟ ਦੇ ਜਿਹੜੇ ਸੰਬੰਧਿਤ ਡਿਪਾਰਟਮੈਂਟ, ਉਹਨਾਂ ਤੋਂ ਪੁੱਛਿਆ ਜਾਊਗਾ। ਇਹਨਾਂ ਦੀ ਐਨਓਸੀ ਹੁੰਦੀਆਂ ਨੇ, ਉਹ ਅਸੀਂ ਵੈਰੀਫਾਈ ਕਰਾਂਗੇ ਵੀ ਕੀ ਕੀ ਵੈਰੀਫਿਕੇਸ਼ਨ ਦੌਰਾਨ ਕੀ ਕਮੀ ਪਾਈ ਗਈ ਸੀ ਉਹਨੂੰ, ਉਹ ਜਿਹੜੀ ਆ ਉਹ ਸਾਰਾ ਉਹਨਾਂ ਦਾ ਵੈਰੀਫਾਈ ਕਰਕੇ ਜੋ ਤਫਤੀਸ਼ ਦੇ ਦੌਰਾਨ ਸਾਹਮਣੇ ਆਊਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਉਸ ਭੱਠੇ ਦਾ ਨਾਮ ਕੀ ਹੈ?
ਚੀਮਾ ਬ੍ਰਿਕ।